ਹੋ ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਬਹਿ ਜਾ ਵਿੱਚ ਮਸੀਤੀ। ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ, ਜੇ ਦਿਲੋਂ ਨਵਾਜ਼ ਨਾ ਨੀਤੀ। ਬਾਹਰੋਂ ਧੋਏ ਲੱਤਾਂ ਗੋਡੇ, ਅੰਦਰ ਰਹੀ ਪਲੀਤੀ। ਓ ਤੇਰਾ ਦਿਲ ਖਿਡਾਵੇ ਮੁੰਡੇ ਕੁੜੀਆਂ, ਸਜਦੇ ਕਰੇ ਮਸੀਤੀ। ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਵਾਜ਼ ਤੇ ਨੀਤੀ। ਓ ਦੁਨੀਆਦਾਰਾ, ਰੱਬ ਦੇ ਨਾਲ ਵੀ 420 ਤੈਂ ਕੀਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਮੁਸਕਾਨ ਚੋਪੜਾ ਤੁਹਾਡੇ ਸਾਰਿਆਂ ਦੇ ਨਾਲ ਇੱਕ ਬਹੁਤ ਹੀ ਪਿਆਰੀ ਖੁਸ਼ਖਬਰੀ ਸਾਂਝੀ ਕਰਨ ਜਾ ਰਹੀ ਹਾਂ ਜੀ। 13 ਅਪ੍ਰੈਲ ਨੂੰ ਦਰਗਾਹ ਬਾਬਾ ਖਵਾਜਾ ਖਿਜ਼ਰ ਵਲੀ ਜੀ ਨੀਲੋਂ ਸਰਕਾਰ ਦਾ ਉਰਸ ਕਰਵਾਇਆ ਜਾ ਰਿਹਾ ਹੈ ਜੀ, ਜਿੱਥੇ ਕਿ ਬਹੁਤ ਹੀ ਪਿਆਰੀ ਸ਼ਖਸੀਅਤਾਂ ਆਪੋ ਆਪਣੀ ਹਾਜ਼ਰੀ ਲਗਵਾਉਣ ਆ ਰਹੀਆਂ ਨੇ। ਤੇ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਤੁਸੀਂ ਸਾਰੀ ਸੰਗਤ ਦਰਬਾਰ ਦੇ ਉੱਤੇ ਜ਼ਰੂਰ ਪਹੁੰਚੋ ਤੇ ਬਾਕੀ ਸਾਰੀਆਂ ਵੀਡੀਓਜ਼ ਦੇਖਣ ਲਈ ਤੁਸੀਂ Maha Punjab U.S.A channel ਦੇ ਉੱਤੇ ਜਾ ਕੇ ਸਾਰੀ ਵੀਡੀਓਜ਼ ਨੂੰ ਦੇਖ ਸਕਦੇ ਹੋ ਜੀ। ਸਤਿ ਸ਼੍ਰੀ